ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਛੋਟੇ ਬੱਚੇ ਹੁੰਦੇ ਹਨ, ਉਹ ਤਾਂ ਬਾਥਰੂਮ ਵਿੱਚ ਹੀ ਕਰ ਦਿੰਦੇ ਹਨ। ਜਿਹੜੇ ਵੱਡੇ ਬੱਚੇ ਹੁੰਦੇ ਹਨ, ਉਹ ਬੈੱਡ 'ਤੇ ਹੀ ਰਾਤ ਨੂੰ ਸੁੱਤੇ ਪਏ ਬਾਥਰੂਮ ਕਰ ਦਿੰਦੇ ਹਨ। 4 ਸਾਲ ਦੇ, 5 ਸਾਲ ਦੇ ਬੱਚੇ ਵੀ ਬਾਥਰੂਮ ਕਰ ਦਿੰਦੇ ਹਨ। ਤੁਸੀਂ ਕੀ ਕਰਨਾ? ਤੁਸੀਂ ਲੈਣਾ ਇੱਕ ਪਤੀਲਾ, ਉਹਦੇ ਵਿੱਚ ਇੱਕ ਗਲਾਸ ਪੂਰਾ ਭਰ ਕੇ ਪਾਣੀ ਦਾ ਪਾ ਦੇਣਾ ਹੈ। ਗਲਾਸ ਪੂਰਾ ਭਰ ਕੇ ਹੀ ਪਾਣੀ ਦਾ ਪਾਉਣਾ, ਨਾ ਕਿ ਅੱਧਾ ਅਤੇ ਨਾ ਪੌਣਾ। ਪੂਰਾ ਭਰ ਕੇ ਗਲਾਸ ਪਾਣੀ ਦਾ ਤੁਸੀਂ ਪਤੀਲੇ ਵਿੱਚ ਪਾ ਦੇਣਾ ਹੈ। ਇਹ ਪਾਣੀ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਤੁਸੀਂ ਦੋ ਚੀਜ਼ਾਂ ਹੋਰ ਪਾਉਣੀਆਂ ਨੇ। ਇਸ ਤਰ੍ਹਾਂ ਪਾਣੀ ਤਿਆਰ ਹੋ ਜਾਊਗਾ, ਇੱਕ ਚਮਤਕਾਰ ਪਾਣੀ ਤਿਆਰ ਹੋ ਜਾਊਗਾ। ਇਸ ਵਿੱਚ ਤੁਸੀਂ ਹਰੀ ਇਲਾਚੀਆਂ ਪਾਉਣੀਆਂ ਨੇ। ਹਰੀਆਂ ਇਲਾਚੀਆਂ ਦੋ ਪਾਉਣੀਆਂ ਨੇ, ਵੱਧ ਨਹੀਂ ਪਾਉਣੀ ਕੋਈ, ਘੱਟ ਵੀ ਨਹੀਂ ਪਾਉਣੀ। ਹਰੀਆਂ ਇਲਾਚੀਆਂ ਨਾਲ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ। ਹਰੀਆਂ ਇਲਾਚੀਆਂ ਤੋਂ ਬਾਅਦ ਤੁਸੀਂ ਹੋਰ ਇੱਕ ਚੀਜ਼ ਪਾਉਣੀ ਹੈ। ਹਰੀਆਂ ਇਲਾਚੀਆਂ ਵਿੱਚ ਪਾ ਕੇ ਦੋ ਇਲਾਚੀਆਂ ਪਾਉਣੀਆਂ ਨੇ। ਇਸ ਤੋਂ ਬਾਅਦ ਇੱਕ ਹੋਰ ਚੀਜ਼ ਆਪਾਂ ਪਾਵਾਂਗੇ, ਉਹ ਪਾਵਾਂਗੇ ਤੁਸੀਂ ਬਦਾਮ ਦੀਆਂ ਗਿਰੀਆਂ। ਇਸ ਵਿੱਚ ਪਾਵਾਂਗੇ ਬਦਾਮ ਦੀਆਂ ਗਿਰੀਆਂ। ਗਿਰੀਆਂ ਆਪਾਂ ਪਾਵਾਂਗੇ ਤਿੰਨ ਤੋਂ ਚਾਰ। ਇਹ ਬਹੁਤ ਵਧੀਆ ਪਾਣੀ ਹੈ ਵੱਡਿਆਂ ਵਾਸਤੇ, ਬਜ਼ੁਰਗਾਂ ਵਾਸਤੇ ਵੀ ਬਹੁਤ ਵਧੀਆ ਪਾਣੀ ਹੈ। ਇਹਨੂੰ ਰਿੰਨ੍ਹਣ ਦੇਵਾਂਗੇ। ਇਹ ਚੰਗੀ ਤਰ੍ਹਾਂ ਉਬਾਲ ਆਉਣ 'ਤੇ ਅੱਧਾ ਪਾਣੀ ਜਦੋਂ ਰਹਿ ਜਾਊਗਾ, ਅਸੀਂ ਗਲਾਸ ਵਿੱਚ ਪਾ ਲਵਾਂਗੇ। ਇਸ ਤਰ੍ਹਾਂ ਤੁਸੀਂ ਦੇਖੋ, ਗਲਾਸ ਵਿੱਚ ਪਾਣੀ ਕੱਢ ਲਿਆ ਏ। ਇਹ ਪਾਣੀ ਤਿਆਰ ਹੋ ਗਿਆ ਹੈ, ਸਾਰਾ ਅਸਰ ਇਹ ਪਾਣੀ ਵਿੱਚ ਆ ਗਿਆ ਹੈ। ਇਸ ਵਿੱਚ ਇੱਕ ਹੋਰ ਚੀਜ਼ ਮਿਲਾਵਾਂਗੇ। ਇਹ ਪਾਣੀ ਨੂੰ ਠੰਡਾ ਹੋ ਲੈਣ ਦਿਓ ਥੋੜ੍ਹਾ ਜਿਹਾ। ਇਸ ਵਿੱਚ ਅਸੀਂ ਇੱਕ ਹੋਰ ਚੀਜ਼ ਪਾਵਾਂਗੇ ਪਾਣੀ, ਉਹਦੇ 'ਚ ਇੱਕ ਚੀਜ਼ ਪਾਵਾਂਗੇ ਸ਼ਹਿਦ। ਸ਼ਹਿਦ ਪਾ ਕੇ ਤੁਸੀਂ ਰਾਤ ਨੂੰ ਬੱਚੇ ਨੂੰ ਇਹ ਦੇ ਦੇਣਾ ਹੈ। ਇਹ ਮਹੀਨੇ 'ਚ ਸਿਰਫ ਦੋ ਵਾਰੀ ਦੇਣਾ ਹੈ। ਬੱਚਾ ਇਸ ਤਰ੍ਹਾਂ ਬੈੱਡ ਉੱਤੇ ਬਾਥਰੂਮ ਕਰਨਾ ਹਟ ਜਾਏਗਾ। ਤੁਸੀਂ ਵੇਖਿਓ, ਬਹੁਤ ਵਧੀਆ ਪਾਣੀ ਤਿਆਰ ਹੋਇਆ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ। ਧੰਨਵਾਦ।